ਕਾਂਗਰਸੀ ਲੀਡਰਾਂ ਵਿੱਚ ਵੀ ਕਲੇਸ਼ ਚੱਲ ਰਿਹਾ ਹੈ, ਅੰਦਰ ਖਾਤੇ ਨਾਰਾਜ਼ਗੀ ਦੀ ਬੂ ਆ ਰਹੀ ਹੈ। ਇਹ ਬੂ ਆ ਰਹੀ ਹੈ ਕਾਂਗਰਸੀ ਪ੍ਰਧਾਨ ਤੇ ਲੋਕ ਸਭਾ ਮੈਂਬਰ ਰਾਜਾ ਵੜਿੰਗ ਦੇ ਬਿਆਨ ਤੋਂ। ਜ਼ਿਮਨੀ ਚੋਣਾਂ ਆ ਰਹੀਆਂ ਨੇ ਜਲੰਧਰ ਦੇ ਵਿੱਚ, 10 ਜੁਲਾਈ ਨੂੰ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਸਾਰੀ ਪਾਰਟੀਆਂ ਸਰਗਰਮ ਹੋਈਆਂ ਪਈਆਂ ਨੇ। ਹਰ ਇੱਕ ਪਾਰਟੀ ਆਪਣੇ ਉਮੀਦਵਾਰ ਨੂੰ ਲੈ ਕੇ ਪ੍ਰਚਾਰ ਕਰ ਰਹੀ ਹੈ, ਉਹਨਾਂ ਦੇ ਸਮਰਥਨ ਦੇ ਵਿੱਚ ਖੜ ਰਹੀ ਹੈ ਤੇ ਇਸ ਦੇ ਵਿਚਾਲੇ ਕਾਂਗਰਸ ਵੀ ਬੀਤੇ ਦਿਨ ਜਲੰਧਰ ਆਈ ਸੀ ਤੇ ਜਲੰਧਰ ਦੇ ਇੱਕ ਨਿੱਜੀ ਪੈਲੇਸ ਦੇ ਵਿੱਚ ਉਹਨਾਂ ਨੇ ਮੀਟਿੰਗ ਕੀਤੀ। ਪਰ ਇਸ ਮੀਟਿੰਗ ਦੇ ਵਿੱਚ ਰਾਜਾ ਵੜਿੰਗ ਕਾਫੀ ਗੁੱਸੇ 'ਚ ਨਜ਼ਰ ਆਏ। ਰਾਜਾ ਵੜਿੰਗ ਆਪਣੇ ਹੀ ਕਈ ਵਰਕਰਾਂ ਨੂੰ ਸਿੱਧੇ ਹੋ ਗਏ। ਰਾਜਾ ਵੜਿੰਗ ਨੇ ਬਿਆਨ ਦਿੱਤਾ ਕਿ ਕਈ ਆਗੂ ਸਵੇਰੇ ਆਉਂਦੇ ਨੇ, ਮੂੰਹ ਦਿਖਾਉਂਦੇ ਨੇ, ਸ਼ਾਮ ਨੂੰ ਆਉਂਦੇ ਨੇ, ਮੂੰਹ ਦਿਖਾਉਂਦੇ ਨੇ, ਪਰ ਬਾਕੀ ਦਿਨ ਕੁਝ ਖਾਸ ਕੰਮ ਨਹੀਂ ਕਰਦੇ ਜਾਪਦੇ। ਯਾਨੀ ਕਿ ਹੁਣ ਕਾਂਗਰਸੀ ਆਗੂਆਂ ਦੇ ਵਿੱਚ ਵੀ ਕੁਝ ਨਾਰਾਜ਼ਗੀ ਚੱਲ ਰਹੀ ਹੈ ਤੇ ਕਾਂਗਰਸੀ ਆਗੂਆਂ ਦੇ ਲਈ ਤੇ ਕਾਂਗਰਸ ਪਾਰਟੀ ਦੇ ਲਈ ਹੁਣ ਜ਼ਿਮਨੀ ਚੋਣ ਜਿਹੜੀ ਇੱਕ ਚੁਣੌਤੀ ਬਣਦੀ ਹੋਈ ਨਜ਼ਰ ਆ ਰਹੀ ਹੈ। ਜਿੱਥੇ ਕਾਂਗਰਸੀ ਲੀਡਰ ਇਹ ਸੋਚ ਰਹੇ ਸਨ ਕਿ ਸਾਡੇ ਵਰਕਰ ਸਾਡੇ ਲਈ ਭਾਰੀ ਉਤਸ਼ਾਹ ਦਿਖਾਉਣਗੇ ਤੇ ਪ੍ਰਚਾਰ ਕਰਨਗੇ, ਪਰ ਕਾਂਗਰਸੀ ਵਰਕਰ ਜਿਹੜੇ ਨੇ ਉਹ ਤਾਂ ਮੂੰਹ ਮੋੜਦੇ ਹੋਏ ਦਿਖਾਈ ਦੇ ਰਹੇ ਨੇ। ਪਰ ਇਹ ਕਾਰਨ ਹੋ ਸਕਦਾ ਹੈ ਕਿ ਕਈ ਟਿਕਟ ਦੇ ਚਾਹਵਾਨ ਸਨ ਜਿਨ੍ਹਾਂ ਨੂੰ ਟਿਕਟ ਨਹੀਂ ਮਿਲੀ, ਯਾਨੀ ਕਿ ਕਈ ਜ਼ਿਲ੍ਹਾ ਪ੍ਰਧਾਨ, ਕਈ ਪੁਰਾਣੇ ਕੌਂਸਲਰ ਜਾਂ ਹੋਰ ਵੀ ਕਈ ਵੱਡੇ ਨਾਂ ਜਿਨ੍ਹਾਂ ਨੂੰ ਸੀ ਕਿ ਸਾਨੂੰ ਇਹ ਟਿਕਟ ਮਿਲੇਗੀ, ਪਰ ਟਿਕਟ ਨਹੀਂ ਮਿਲੀ, ਜਿਸ ਕਾਰਨ ਕਿ ਹੋ ਸਕਦਾ ਕਿ ਉਸ ਤਰੀਕੇ ਦੇ ਨਾਲ ਉਹ ਆਪਣਾ ਕੰਮ ਨਹੀਂ ਕਰ ਰਹੇ, ਉਸ ਤਰੀਕੇ ਦੇ ਨਾਲ ਗਤੀਵਿਧੀਆਂ ਨਹੀਂ ਉਹਨਾਂ ਦੀਆਂ ਆ ਰਹੀਆਂ ਜਿਸ ਤਰੀਕੇ ਦੇ ਨਾਲ ਕਾਂਗਰਸੀ ਲੀਡਰ ਚਾਹੁੰਦੇ ਸੀ। ਤੇ ਇਸੇ ਕਰਕੇ ਹੁਣ ਕਾਂਗਰਸੀ ਪ੍ਰਧਾਨ ਜਿਹੜੇ ਨੇ, ਪੰਜਾਬ ਪ੍ਰਧਾਨ, ਕਾਂਗਰਸ ਪੰਜਾਬ ਪ੍ਰਧਾਨ ਰਾਜਾ ਵੜਿੰਗ, ਉਹਨਾਂ ਤੇ ਭੜਕ ਗਏ ਨੇ ਤੇ ਉਹਨਾਂ ਨੇ ਇੱਕ ਬਿਆਨ ਦੇ ਦਿੱਤਾ ਹੈ ਕਿ ਜਿਹੜੇ ਪਾਰਟੀ ਦੇ ਲਈ ਕੰਮ ਨਹੀਂ ਕਰਦੇ, ਸਿਰਫ ਮੂੰਹ ਦਿਖਾਉਣ ਆਉਂਦੇ ਨੇ, ਉਹ ਇੱਥੋਂ ਇਸ ਮੀਟਿੰਗ ਚੋਂ ਜਾ ਸਕਦੇ ਨੇ। ਹੁਣ ਜ਼ਿਮਨੀ ਚੋਣਾਂ ਤਾਂ ਕਾਂਗਰਸ ਦੇ ਲਈ ਚੁਣੌਤੀ ਬਣਦੀਆਂ ਹੋਈਆਂ ਨਜ਼ਰ ਆ ਹੀ ਰਹੀਆਂ ਨੇ, ਉਹ ਰਾਜਾ ਵੜਿੰਗ ਦੇ ਇਸ ਬਿਆਨ ਤੋਂ ਅੰਦਾਜ਼ਾ ਸਾਫ਼-ਸਾਫ਼ ਲੱਗ ਰਿਹਾ ਹੈ। ਪਰ ਜੇ ਕਾਂਗਰਸ ਜ਼ਿਮਨੀ ਚੋਣਾਂ ਦੇ ਵਿੱਚ ਹਾਰ ਜਾਂਦੀ ਹੈ ਤਾਂ ਕੀ ਜੋ ਇਹ ਆਗੂ ਨੇ, ਜਿਹੜੇ ਆਗੂ ਕਾਂਗਰਸ ਦੇ ਲਈ ਕੰਮ ਨਹੀਂ ਕਰ ਰਹੇ, ਉਤਸ਼ਾਹ ਨਹੀਂ ਦਿਖਾ ਰਹੇ, ਉਹਨਾਂ ਦੇ ਖਿਲਾਫ ਕੋਈ ਐਕਸ਼ਨ ਲਵੇਗੀ ਜਾਂ ਉਹਨਾਂ ਦੇ ਪ੍ਰਤੀ ਕੁਝ ਅਜਿਹਾ ਐਕਸ਼ਨ ਕਰਦੀ ਹੈ, ਵੱਡਾ ਐਕਸ਼ਨ ਕਰਦੀ ਹੈ, ਜਿਸ ਦੇ ਨਾਲ ਕਿ ਉਹਨਾਂ ਨੂੰ ਇਹ ਅਜਿਹਾ ਲੱਗੇ ਕਿ ਪਾਰਟੀ ਦੇ ਇਹਨਾਂ ਵਰਕਰਾਂ ਦੇ ਕੰਮ ਨਾ ਕਰਨ ਦੀ ਬਜਾਏ ਹੀ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪਵੇਗਾ? ਇਹ ਦੇਖਣਾ ਹੋਵੇਗਾ ਕਿ ਹੁਣ ਪੰਜਾਬ ਕਾਂਗਰਸ ਪ੍ਰਧਾਨ ਨੇ ਪਹਿਲਾਂ ਤੇ ਬੜੇ ਭੜਕ ਕੇ ਗੁੱਸੇ ਦੇ ਵਿੱਚ ਬਿਆਨ ਦੇ ਦਿੱਤਾ, ਪਰ ਜੇਕਰ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪੈਂਦਾ ਤਾਂ ਉਹ ਕੋਈ ਐਕਸ਼ਨ ਲੈਂਦੇ ਨੇ ਜਾਂ ਨਹੀਂ।
Subscribe to One India channel and never miss an update.